ਸੂਬੇ ਦੀ ਹਾਲਤ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਨਾਜ਼ੁਕ ਬਣਦੀ ਜਾ ਰਹੀ ਹੈ, ਜਿੱਥੇ ਕਿ ਅੱਜ ਬਟਾਲਾ 'ਚ ਵੀ ਇੱਕ ਮੈਡੀਕਲ ਸਟੋਰ ਦੇ ਮਾਲਕ ਤੇ ਗੋਲੀਆਂ ਦਾਗੀਆਂ ਜਾਂਦੀਆਂ ਨੇ। ਉੱਧਰ ਜੇਕਰ ਗੱਲ ਕਰੀਏ ਡੇਰਾ ਬਾਬਾ ਨਾਨਕ ਦੀ, ਤਾਂ ਡੇਰਾ ਬਾਬਾ ਨਾਨਕ ਦੇ ਪੁਲਿਸ ਥਾਣਾ ਕਲਾਨੌਰ ਦੇ ਅਧੀਨ ਪੈਂਦੇ ਪਿੰਡ ਵਡਾਲਾ ਬਾਂਗਰ 'ਚ ਵੀ ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਮੈਡੀਕਲ ਸਟੋਰ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਬਾਅਦ ਵਿੱਚ ਉਹ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਸ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਮੈਡੀਕਲ ਸਟੋਰ ਦੇ ਮਾਲਕ ਵੱਲੋਂ ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਬੇਟੇ ਨੂੰ ਵਿਦੇਸ਼ ਵਿੱਚ ਰਹਿੰਦਾ ਹੈ ਤੇ ਉਸ ਨੂੰ ਫੋਨ ਆਉਂਦਾ ਹੈ ਫਿਰੌਤੀ ਦੇ ਲਈ, ਲੱਖਾਂ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ ਤੇ ਉਹਨਾਂ ਨੇ ਉਸ ਦਾ ਨੰਬਰ ਵੀ ਪੁੱਛਿਆ ਸੀ ਤੇ ਅੱਜ ਨਕਾਬਪੋਸ਼ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਉਹਨਾਂ ਦੇ ਮੈਡੀਕਲ ਸਟੋਰ ਤੇ ਗੋਲੀਆਂ ਚਲਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਦੁਕਾਨ ਦਾ ਸ਼ੀਸ਼ਾ ਟੁੱਟ ਕੇ ਚਕਨਾ ਚੂਰ ਹੋ ਗਿਆ ਹੈ। ਉਧਰ ਜਦੋਂ ਪੁਲਿਸ ਨੂੰ ਇਸ ਘਟਨਾ ਬਾਰੇ ਪਤਾ ਚੱਲਦਾ ਹੈ ਤੇ ਥਾਣਾ ਕਲਾਨੌਰ ਵੱਲੋਂ ਪੁਲਿਸ ਜੋ ਹੈ ਮੌਕੇ ਤੇ ਪਹੁੰਚਦੀ ਹੈ ਤੇ ਜਾ ਕੇ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਪਰ ਹੈਰਾਨਗੀ ਦੀ ਤਾਂ ਗੱਲ ਇਹ ਹੁੰਦੀ ਹੈ ਕਿ ਬਦਮਾਸ਼ ਇੰਨੇ ਜ਼ਿਆਦਾ ਬੇਖੌਫ ਹੋ ਗਏ ਨੇ ਕਿ ਉਹਨਾਂ ਦੇ ਅੰਦਰ ਕਾਨੂੰਨ ਨਾਮ ਦਾ ਡਰ ਹੀ ਨਹੀਂ ਰਿਹਾ, ਕਿਉਂਕਿ ਇਹ ਜੋ ਮੈਡੀਕਲ ਸਟੋਰ ਹੈ ਇਹ ਪੁਲਿਸ ਚੌਂਕੀ ਤੋਂ ਕੁਝ ਹੀ ਮੀਟਰ ਦੀ ਦੂਰੀ ਤੇ ਹੈ, ਜਿੱਥੇ ਕਿ ਉਹਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਬਾਅਦ ਵਿੱਚ ਸੂਚਨਾ ਮਿਲਣ ਤੇ ਪਹੁੰਚ ਜਾਂਦੀ ਹੈ, ਪਰ ਹੈਰਾਨਗੀ ਦੀ ਗੱਲ ਤਾਂ ਇਹ ਸਵਾਲ ਇਹ ਖੜੇ ਹੁੰਦੇ ਨੇ ਕਿ ਬਦਮਾਸ਼ ਇੰਨੇ ਜ਼ਿਆਦਾ ਖੌਫ ਹੋ ਗਏ ਨੇ, ਬੇਖੌਫ ਨੇ ਕਿ ਉਹਨਾਂ ਦੇ ਅੰਦਰ ਪੁਲਿਸ ਨਾਮ ਦਾ ਖੌਫ ਹੀ ਨਹੀਂ ਰਿਹਾ, ਕਿਉਂਕਿ ਪੁਲਿਸ ਦਾ ਥਾਣਾ ਜੋ ਸੀ ਉਹ ਕੁਝ ਹੀ ਮੀਟਰ ਦੀ ਦੂਰੀ ਤੇ ਸੀ, ਪਰ ਇਸ ਦੇ ਬਾਵਜੂਦ ਉਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ।
ਕੋਈ ਸਵੇਰੇ ਆਪਾਂ ਬੈਠੇ ਆ, ਚਾਹ ਪੀ ਰਹੇ ਆ, ਤੇ ਵਾਈਫ ਚਾਹ ਲੈ ਗਿਆ ਉੱਪਰੋਂ ਤੇ ਗੱਲਾਂ ਕਰਨੇ ਆ ਤੇ ਵੀ ਬਾਹਰੋਂ ਬੇਟਾ ਫੋਨ ਆਇਆ ਰਾਤੀ, ਕਹਿੰਦਾ ਫੋਨ ਆਇਆ ਇੱਕ ਬਾਹਰੋਂ ਤੇ ਉਹ ਤੁਹਾਡੇ ਪਾਪਾ ਨੰਬਰ ਮੰਗਦੇ ਤੇ ਮੈਂ ਨੰਬਰ ਦਿੱਤਾ। ਅਜੇ ਆਪਾਂ ਇੰਨੀ ਗੱਲ ਕਰਨ ਦੇ ਆ ਤੇ ਬਾਹਰੋਂ ਇੱਕ ਮੁੰਡਾ ਮੋਟਰਸਾਈਕਲ ਤੇ ਆਇਆ। ਮੈਂ ਵੇਖਿਆ ਪਹਿਲਾਂ ਮੁੰਡੇ ਨੂੰ, ਮੈਂ ਖਿਆਲ ਨਹੀਂ ਕੀਤਾ ਵੀ ਆਮ ਲੋਕੀ ਲੰਘਦੇ ਸੜਕ ਤੇ, ਇਹ ਕਿਹੜੀ ਗੱਲ ਆ। ਇੱਥੇ ਮਾੜਾ ਜਿਹਾ ਪੈਰ ਲਾਇਆ, ਦੋ ਗੋਲੀਆਂ ਮਾਰ ਕੇ ਬਸ ਗਾਂਹ ਲੰਘ ਗਏ। ਸ਼ੀਸ਼ਾ ਸ਼ੀਸ਼ਾ ਟੁੱਟ ਗਿਆ, ਸਾਡਾ ਬਚਾਅ ਹੋ ਗਿਆ, ਗੋਲੀ ਕੋਈ ਵੱਜੀ ਨਹੀਂ ਹੈ।
ਮੂੰਹ ਬੰਨ੍ਹਿਆ ਸੀ?
ਮੂੰਹ ਬੰਨਿਆ ਸੀ ਉਹਨੇ ਸਾਰਾ, ਮੋਟਰਸਾਈਕਲ ਨੰਬਰ ਪਲੇਟ ਕੋਈ ਨਹੀਂ ਹੈਗੀ।
ਕਿਹੜੀ ਸਾਈਡ ਤੋਂ ਆਇਆ, ਕਿੱਥੋਂ ਆਇਆ?
ਆਇਆ ਬਟਾਲੇ ਵਾਲੀ ਸਾਈਡ ਤੋਂ ਆਇਆ ਤੇ ਕਲਾਨੌਰ ਵੱਲ ਨੂੰ ਗਿਆ।
ਕਿੰਨੇ ਕੁ ਵਜੇ ਦੀ ਬਾਤ ਹੈ?
ਇਹ ਸਵੇਰੇ 9:20 ਮਿੰਟ ਦੀ।
ਪੁਲਿਸ ਵੀ ਆਈ ਹੋਈ?
ਹਾਂਜੀ।
ਪੁਲਿਸ ਪਹੁੰਚੀ?
ਹਾਂ, ਪੁਲਿਸ ਟਾਈਮ ਨਾਲ, ਪੁਲਿਸ ਨੂੰ ਫੋਨ ਕੀਤਾ, ਫਿਰ ਪੁਲਿਸ ਆ ਗਈ ਟਾਈਮ ਨਾਲ 10 ਮਿੰਟ ਬਾਅਦ।
ਕੋਈ ਤੁਹਾਨੂੰ ਕਾਲ ਕੂਲ ਵੀ ਹੋਈ ਕੋਈ?
ਨਾ, ਕੋਈ ਐਸੀ ਗੱਲ, ਕੋਈ ਫਿਰੌਤੀ ਦੀ ਕੋਈ ਗੱਲ ਨਹੀਂ ਹੋਈ, ਫਿਰੌਤੀ ਦਾ ਚਾਂਸ ਹੀ ਕੋਈ ਨਹੀਂ ਹੈਗਾ।
ਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਹਾਂਜੀ।
ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਜੇ ਇਹੋ ਜਿਹੇ ਮਤਲਬ ਲੋਕਾਂ ਦਾ ਵੀ ਆਹ ਹਾਲ ਹੋ ਗਿਆ ਤੇ ਫਿਰ ਆਮ ਬੰਦਾ ਕੀ ਕਰੂਗਾ? ਵੇਖੋ, ਸਾਡੀ 24 ਘੰਟੇ ਸ਼ੋਪ ਉੱਪਰ ਰਹਿੰਦੀ ਹੈ, ਭਾਵੇਂ ਰਾਤ 12 ਵਜੇ ਆ ਕੇ ਫੋਨ ਕਰੇ, ਬੂਹਾ ਖੜਕਾਏ, ਉਸੇ ਲੋਕ ਉੱਠ ਕੇ ਦਵਾਈ ਦੇਈਦੀ ਹੈ। 12 ਵਜੇ ਆਏ, 2 ਵਜੇ ਕਿ 10 ਵਜੇ ਤੱਕ ਵੈਸੇ ਦੁਕਾਨ ਖੁੱਲ੍ਹੀ ਹੁੰਦੀ ਹੈ। ਕੋਈ ਨਾ ਨਹੀਂ ਕੀਤੀ ਕਿਸੇ ਨੇ, ਮਤਲਬ ਵੀ ਕੋਈ ਨਹੀਂ। ਬਾਕੀ ਕੀ ਇਹਨਾਂ ਕੋਈ ਲੜਾਈ ਝਗੜਾ ਨਹੀਂ, ਕੋਈ ਲੈਣ ਦੇਣ ਨਹੀਂ, ਕੋਈ ਨਹੀਂ, ਕਿਸੇ ਨਾਲ ਕੋਈ ਦੁਸ਼ਮਣੀ ਹੈ ਹੀ ਨਹੀਂ ਕਿ ਪਿੰਡ ਮਤਲਬ ਬਹੁਤ ਵਧੀਆ, ਲੋਕਾਂ ਦਾ ਬੜਾ ਪ੍ਰੇਮ ਪਿਆਰ ਹੈ, ਇਹੋ ਜਿਹੀ ਗੱਲ ਨਹੀਂ ਹੈਗੀ ਕਿ ਇਹਨਾਂ ਲੈਣ ਦੇਣ ਕੋਈ ਨਹੀਂ ਹੈਗਾ ਇਹੋ ਜਿਹਾ।
ਇੱਕ ਗੱਲ ਸੁਣੀ ਜਾ ਰਹੀ ਕਿ ਬੇਟੇ ਨੂੰ ਕੋਈ ਕਾਲ ਆਈ।
ਹਾਂਜੀ, ਬੇਟੇ ਨੂੰ ਬਾਹਰ ਕਾਲ ਆਈ ਸੀ ਰਾਤ 1:30 ਵਜੇ। ਬੇਟਾ ਮੇਰਾ ਕੈਨੇਡਾ, ਉਹਦੇ ਕੋਲ ਨੰਬਰ ਮੰਗਿਆ ਉਹਨੇ, ਆਪਣੇ ਪਾਪਾ ਨੰਬਰ ਦੇ। ਇਹ ਦੱਸੋ ਕੀ ਗੱਲ ਆ? ਉਹ ਵਿਚਾਰਾ ਸੁੱਤਾ ਸੀ, ਸੁੱਤੇ ਨੇ ਮਾੜਾ ਮੋਟਾ ਫੋਨ ਸੁਣਿਆ ਕਿਤੇ ਤੇ ਇਹ ਤੂੰ ਕਿੱਥੇ ਹੋ? ਕਹਿੰਦਾ ਮੈਂ ਬਾਹਰ ਕੈਨੇਡਾ, ਤੇ ਆਪਣੇ ਪਾਪਾ ਨੰਬਰ ਦੇ। ਕਹਿੰਦਾ ਦੱਸੋ ਕੀ ਗੱਲ ਆ? ਕਹਿੰਦੇ ਜੇ ਭਗਵਾਨਪੁਰੇ ਬੰਦੇ ਬੋਲਦੇ। ਇਹਨਾਂ ਕਿਹਾ ਕਿ ਫੋਨ ਕੱਟਤਾ, ਬਸ ਮੁੜ ਕੇ ਗੱਲ ਹੀ ਕੋਈ ਨਹੀਂ ਹੋਈ। ਇਹ ਜੋ ਸਵੇਰੇ ਗੱਲ ਹੋਣ ਡਈ ਆ, ਜਦੋਂ ਕੰਮ ਹੋਇਆ, ਸਵੇਰੇ ਬੇਟੇ ਦਾ ਫੋਨ ਆਉਣ ਡਿਆ ਸੀ। ਬੇਟਾ ਦੱਸਣ ਡਿਆ ਸੀ, ਪਾਪਾ ਰਾਤੀ ਆਹ ਗੱਲ ਹੋਈ, ਕੋਈ ਗੱਲ ਪੂਰੀ ਨਹੀਂ ਹੋਈ ਤੇ ਵਿੱਚ ਗੋਲੀ ਚੱਲ ਗਈ।
ਕਿੰਨੇ ਫਾਇਰ ਕੀਤੇ?
ਦੋ ਫਾਇਰ ਕੀਤੇ ਆ।